ਦੋਸਤੋ, ਸਤਿ ਸ੍ਰੀ ਅਕਾਲ। ਅੱਜ ਫੇਰ ਇੱਕ ਵਾਰ Sohan Biru Travel Vlog ਤੇ ਤੁਹਾਡਾ ਸਵਾਗਤ ਹੈ। ਅੱਜ ਅਸੀਂ ਤੁਹਾਨੂੰ ਹਜ਼ੂਰ ਸਾਹਿਬ ਨਾਂਦੇੜ ਅਬਚਲ ਨਗਰ ਦੇ ਜਿਹੜੇ ਨੀਅਰ ਬਾਏ ਨੇੜੇ ਤੇੜੇ ਗੁਰਦੁਆਰੇ ਨੇ, ਉਹ ਦਿਖਾਵਾਂਗੇ। ਤੇ ਹੁਣ ਫਿਲਹਾਲ ਅਸੀਂ ਜਿਸ ਸਰਾਂ ਦੇ ਵਿੱਚ ਰੁਕੇ ਸੀਗੇ, ਉੱਥੋਂ ਚੱਲਣ ਲੱਗੇ ਹਾਂ। ਤੇ ਇਹਦੀ ਜਿਹੜੀ ਬਾਹਰ ਬਾਲਕੋਨੀ ਬਣੀ ਹੈ, ਉਹਦੇ ਵਿੱਚ ਖੜੇ ਹਾਂ। ਦੇਖੋ ਪਿੱਛੇ ਤੁਸੀਂ ਨਦੀ ਦਾ ਦ੍ਰਿਸ਼ ਕਿੰਨਾ ਸੋਹਣਾ ਦਿਖਦਾ। ਬਾਕੀ ਵੀਰਪਾਲ ਜੀ ਦੱਸਣਗੇ ਵੀ ਅੱਜ ਕੀ ਕੀ ਦੇਖਣਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਤੁਹਾਨੂੰ ਦੱਸਿਆ ਹੀ ਹੈ ਪਹਿਲਾਂ ਸੋਹਣ ਜੀ ਨੇ ਵੀ ਅਸੀਂ ਅੱਜ ਲੋਕਲ ਗੁਰਦੁਆਰਾ ਸਾਹਿਬ ਉਹਨਾਂ ਦੇ ਦਰਸ਼ਨ ਕਰਾਂਗੇ। ਧੰਨਵਾਦ ਜੀ।
ਧੰਨਵਾਦ ਜੀ। ਆਓ ਤੁਹਾਨੂੰ ਲੈ ਕੇ ਚੱਲੀਏ ਗੁਰਦੁਆਰਾ ਸਾਹਿਬ ਦੇ ਆਲੇ ਦੁਆਲੇ ਲੋਕਲ ਗੁਰਦੁਆਰੇ ਦਿਖਾਉਣ ਲਈ। ਹੁਣ ਆਪਾਂ ਪਹਿਲਾਂ ਚੱਲਦੇ ਹਾਂ ਗੁਰਦੁਆਰਾ ਲੰਗਰ ਸਾਹਿਬ, ਉੱਥੋਂ ਇੱਕ ਦੋ ਪ੍ਰਸ਼ਾਦੇ ਛਕ ਕੇ ਫਿਰ ਆਪਾਂ ਨਿਕਲਾਂਗੇ ਸ਼ਹਿਰ ਦੇ ਆਲੇ ਦੁਆਲੇ ਦੇ ਗੁਰਦੁਆਰੇ ਦੇ। ਆਹ ਸੰਗਤ ਵੀ ਆਪਾਂ ਨੂੰ ਬਾਬਾ ਨਿਧਾਨ ਸਿੰਘ ਦੀ ਜਿਹੜੀ NRI ਸਰਾਂ ਹੈ, ਉੱਥੇ ਮਿਲੀ ਹੈ। ਕਿੱਥੋਂ ਆਏ ਹੋ ਵੀਰ ਜੀ ਤੁਸੀਂ?
ਜ਼ਿਲ੍ਹਾ ਫਾਜ਼ਿਲਕਾ, ਪੰਜਾਬ ਜੀ।
ਅੱਛਾ, ਠੀਕ ਹੈ।
ਪਿੰਡ ਇਸਲਾਮ ਵਾਲਾ।
ਕਿੰਨੇ ਦਿਨ ਲਾਤੇ, ਕਿੰਨੇ ਦਿਨ ਲਾਉਣੇ ਨੇ?
21 ਤਰੀਕ ਨੂੰ ਵਾਪਸੀ ਦੀਆਂ ਟਿਕਟਾਂ ਜੀ।
ਠੀਕ ਹੈ, ਠੀਕ।
ਹਾਂਜੀ।
ਵਧੀਆ ਹੋ ਰਹੀ ਹੈ ਯਾਤਰਾ?
ਹਾਂਜੀ, ਪੂਰੀ ਵਧੀਆ ਜੀ।
ਓਕੇ। ਲਾਈ ਜਾਂਦੀਆਂ ਨੇ, ਮੈਨੂੰ ਲੱਗਦਾ ਜਾਣਾ ਇਹਨਾਂ ਨੇ ਵਾਪਸ ਅੱਜ। ਕਈ ਦਿਨ ਲਾਤੇ, ਅੱਜ ਤਾਂ ਥੱਕੀਆਂ ਹੀ ਬੈਠੀਆਂ ਨੇ। ਵਧੀਆ ਹੋ ਗਈ ਬੀਬੀ ਯਾਤਰਾ? ਚਲੋ। ਲਓ ਜੀ, ਸੰਗਤ ਜਿਹੜੀ ਅੰਮ੍ਰਿਤਸਰ ਤੋਂ ਆਈ ਹੈ।
ਅਸੀਂ ਆਏ ਆ ਜੀ, ਅੰਮ੍ਰਿਤਸਰ ਤੋਂ ਆਏ ਆ, ਜ਼ਿਲ੍ਹਾ ਅੰਮ੍ਰਿਤਸਰ ਆ, ਤਹਿਸੀਲ ਅਜਨਾਲਾ।
ਅੱਛਾ ਜੀ,
ਪਿੰਡ ਕੋਈ ਸਾਰੰਗੜੇ ਦੀ ਸੰਗਤ ਆ, ਕੁਝ ਪੰਜ ਗਰਾਈਆਂ ਅਜਨਾਲੇ ਲਾਗੇ ਪਿੰਡ ਆ।
ਸਾਰੇ ਮਿਕਸ ਹੋ?
ਹਾਂ, ਮਿਕਸ ਆ, ਦੋਵੇਂ ਰਿਸ਼ਤੇਦਾਰ ਆ।
ਠੀਕ ਹੈ, ਠੀਕ ਹੈ।
ਅਸੀਂ ਵਾਹਿਗੁਰੂ ਉੱਥੋਂ ਤੁਰੇ ਆ 9 ਤਰੀਕ ਨੂੰ ਸੱਚਖੰਡ ਤੇ।
ਅੱਛਾ ਜੀ,
10 ਨੂੰ ਇੱਥੇ ਆਣ ਕੇ ਦਰਸ਼ਨ ਮੇਲੇ ਕਰਕੇ।
ਕਿਵੇਂ ਰਿਹਾ ਜੀ ਸੱਚਖੰਡ ਦਾ ਸਫ਼ਰ?
ਬਹੁਤ ਵਧੀਆ, ਮਹਾਰਾਜ ਬਹੁਤ ਜ਼ਿਆਦਾ ਕਿਰਪਾ।
ਠੀਕ ਹੈ ਜੀ,
ਗੁਰੂ ਘਰ ਆ, ਇਹਨੂੰ ਤੇ ਕੀ ਇਹਦੀ ਸਿਫਤ ਕਰ ਸਕਦੇ ਆ।
ਸਹੀ ਗੱਲ ਆ।
ਪਰਮਾਤਮਾ ਕਰ ਕਿਸੇ ਚੀਜ਼ ਦੀ ਥੋੜ ਨਹੀਂ ਆ, ਸਿਰਫ ਸੰਗਤਾਂ ਦੀ ਥੋੜੀ ਜਿਹੀ ਸਹਿਣਸ਼ੀਲਤਾ ਨਹੀਂ।
ਹਾਂ ਜੀ ਹਾਂ, ਉੱਥੇ ਆਇਓ।
ਹੈਂ, ਜਾਣਾ ਗੱਡੀਆਂ ਮੂਰਦੀ ਪੈਂਦੇ ਆ, ਜੇ ਲਿਫਟ ਆ ਉੱਥੇ ਲਾ ਲਓ, ਜਾਂ ਗੱਡੀਆਂ ਨੇ ਜਾਣਾ ਸਾਰਿਆਂ ਹੀ ਆ ਟਾਈਮ ਨਾਲ, ਥੋੜਾ ਕਾਹਲੇ ਪੈਂਦੇ ਨੇ, ਬਾਕੀ ਘਾਟ ਕਿਸੇ ਚੀਜ਼ ਦੀ ਨਹੀਂ।
ਇੱਕ ਦੂਜੇ ਦੇ ਮੂਰਦੀ ਪੈਂਦੇ ਨੇ।
ਯਾਤਰਾ ਬਹੁਤ ਵਧੀਆ, ਵਾਹਿਗੁਰੂ ਸੰਗਤ ਆਉਂਦੀ ਆ ਤੇ ਜਿੰਨਾ ਪ੍ਰਬੰਧ ਆ, ਇਹ ਬਾਬੇ ਦਾ ਹੀ ਕੰਮ ਆ।
ਘਾਟ ਨਹੀਂ ਜੀ। ਹਾਂਜੀ ਹਾਂਜੀ, ਠੀਕ ਹੈ ਜੀ।
ਇਹਨਾਂ ਸਾਹਮਣਾ ਸਰਕਾਰਾਂ ਦੇ ਵਾਸਤੇ ਰੋਗ ਨਹੀਂ ਹੈਗਾ।
ਨਾ ਨਾ। ਲਓ ਜੀ, ਆਹ ਸੰਗਤ ਵੀ ਗੁਰਦੁਆਰਾ ਲੰਗਰ ਸਾਹਿਬ ਚੱਲੀ ਹੈ।
ਤੁਸੀਂ ਕਿੰਨੇ ਦਿਨ ਰਹਿਣਾ ਜੀ?
ਸਾਡੀ ਕੱਲ੍ਹ ਨੂੰ ਵਾਪਸੀ ਹੈ ਜੀ,
ਇਹ ਅੱਛਾ, ਆਪਣਾ ਕਿਹੜਾ ਜੀ?
ਕਿਹੜਾ ਇਲਾਕਾ?
ਪਟਿਆਲੇ ਤੋਂ ਜੀ।
ਚਲੋ।
ਹਾਂਜੀ। ਲਓ ਜੀ, ਆਹ ਮਾਈਆਂ ਅਜਨਾਲਾ ਅੰਮ੍ਰਿਤਸਰ, ਦੇਖੋ ਇਹ ਵੀ ਵਾਪਸੀ ਅੱਜ ਇਹਨਾਂ ਦੀ। ਵਧੀਆ, ਇਹਨਾਂ ਨੇ ਵੀ ਮਹਾਰਾਜ ਦੇ ਦਰਸ਼ਨ ਕਰੇ ਨੇ, ਜੀਵਨ ਸਫਲ ਹੋਇਆ। ਜਿਵੇਂ ਬਾਬਿਆਂ ਨੇ ਕਿਹਾ ਆਪਾਂ ਨੂੰ ਵੀ 60 ਸਾਲ ਦੀ ਉਮਰ ਤੱਕ ਜ਼ਰੂਰ ਪਹੁੰਚੋ।
ਕੀ ਫਤਿਹ ਜੀ। ਗੁਰੂ ਮਹਾਰਾਜ ਸਮੱਤ ਬਖਸ਼ੇ ਸਾਰਿਆਂ ਨੂੰ, ਯਾਤਰਾ ਕਰਨ ਦਾ ਮੌਕਾ ਦੇਵੇ। ਬਹੁਤ ਬਹੁਤ ਵਧਾਈਆਂ ਸਾਰਿਆਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਅੱਜ ਜਿਹੜੇ ਆਪਾਂ ਸਥਾਨਾਂ ਦੇ ਦਰਸ਼ਨ ਕਰਨੇ ਨੇ, ਉਹ ਸਾਹਮਣੇ ਆ ਲਿਸਟ ਬਣੀ ਹੈ। 8 ਤੇ 2 10 ਗੁਰਦੁਆਰਾ ਸਾਹਿਬ ਅੱਜ ਆਪਾਂ ਨੇ ਇੱਥੇ ਲੋਕਲ ਦੇਖਣੇ ਨੇ। ਲੋਕਲ। ਲਓ ਜੀ, ਦੇਖੋ ਲੰਗਰ ਦੇ ਵਿੱਚ ਰੌਣਕਾਂ, ਸਾਰੇ ਪੰਜਾਬ ਤੋਂ ਹੀ ਸੰਗਤ ਆਈ ਹੈ। ਬਹੁਤ ਜ਼ਿਆਦਾ ਇਕੱਠ ਰਿਹਾ ਪਿਛਲੇ ਦਿਨੀ ਜਿਹੜਾ ਆਪਣਾ ਦੁਸਹਿਰੇ ਕਰਕੇ। ਬਾਬਾ ਜੀ।
ਲੈਣਾ ਜੀ। ਹਾਂ,
ਲਓ ਜੀ, ਹੁਣ ਅਸੀਂ ਗੁਰਦੁਆਰਾ ਲੰਗਰ ਸਾਹਿਬ ਤੋਂ ਚੱਲ ਪਏ ਲੋਕਲ ਗੁਰਦੁਆਰੇ ਵਿਜ਼ਿਟ ਕਰਨ ਲਈ। ਆਪਾਂ ਨੇ ਆਹ ਇੱਕ ਵੈਨ ਜੀ ਕੀਤੀ ਹੈ ਛੋਟੀ ਜੀ, ਕਿਉਂਕਿ ਲੋਕਲ ਹੀ ਜਾਣਾ। ਕਿੱਧਰਲੇ ਪਾਸੇ ਸ਼ੁਰੂ ਕਰਾਂਗੇ ਵੀਰੇ?
ਪਹਿਲੇ ਬਾਬਾ ਦੀਪ ਸਿੰਘ।
ਬਾਬਾ ਦੀਪ ਸਿੰਘ ਤੋਂ।
ਹਾਂ ਜੀ।
ਕੀ ਨਾਮ ਆ ਤੁਹਾਡਾ?
ਸਤਨਾਮ ਸਿੰਘ।
ਇਹ ਸਤਨਾਮ ਸਿੰਘ ਨੇ ਜੀ ਸਾਡੇ ਨਾਲ। ਇਹ ਸਾਨੂੰ ਵਿਜ਼ਿਟ ਕਰਾਉਣਗੇ ਸਾਰੇ ਲੋਕਲ ਗੁਰਦੁਆਰੇ ਤੇ ਨਾਲੇ ਸਾਨੂੰ ਇਤਿਹਾਸ ਵੀ ਦੱਸਣਗੇ ਗੁਰਦੁਆਰਿਆਂ ਦਾ ਨਾਲ ਦੀ ਨਾਲ। ਦੇਖੋ ਹੁਣ ਸਾਹਮਣੇ ਪੂਰੀ ਸੰਗਤ, ਜਿਨ੍ਹਾਂ ਨੇ ਵੀ ਇੱਧਰ ਉੱਧਰ ਜਾਣਾ ਹੈ ਵਿਜ਼ਿਟ ਕਰਨ ਲਈ, ਉਹ ਸਾਰੀ ਸੰਗਤ ਆਪਣੀਆਂ ਗੱਡੀਆਂ ਨੂੰ ਤਿਆਰ ਕਰ ਰਹੀ ਹੈ, ਤੁਸੀਂ ਦੇਖ ਰਹੇ ਹੋ। ਹੁਣ ਦੇਖੋ ਜੀ, ਕਿੰਨੀਆਂ ਹੀ ਵੈਨਾਂ, ਟੈਂਪੂ ਟਰੈਵਲ ਖੜੇ ਨੇ। ਬਹੁਤ ਸੰਗਤ ਦਰਸ਼ਨਾਂ ਲਈ ਆਉਂਦੀ ਹੈ ਸੱਚਖੰਡ ਸ੍ਰੀ ਹਜੂਰ ਸਾਹਿਬ। ਹੁਣ ਅਸੀਂ ਨਿਕਲੇ ਹਾਂ ਅੱਗੇ ਤੇ ਫਿਰ ਤੁਹਾਨੂੰ ਦਿਖਾਉਂਦੇ ਹਾਂ ਜਿਹੜੇ ਲੋਕਲ ਗੁਰਦੁਆਰੇ ਨੇ ਇੱਥੇ। ਆ ਦੇਖੋ ਜੀ, ਅਸੀਂ ਚਰਸਤੇ ਤੇ ਆ ਗਏ। ਸਾਹਮਣੇ ਜਿਹੜਾ ਜਾਂਦਾ ਰਸਤਾ ਇਹ ਸੱਚਖੰਡ ਨੂੰ ਜਾਂਦਾ ਤੇ ਇੱਧਰ ਲੈਫਟ ਹੈਂਡ ਸਾਈਡ ਇਹ ਰੇਲਵੇ ਸਟੇਸ਼ਨ ਨੂੰ ਜਾਂਦਾ, ਜਿਹੜਾ 800 ਮੀਟਰ ਦੂਰ ਹੈ ਸਿਰਫ। ਤੇ ਹੁਣ ਆਪਾਂ ਸੱਜੇ ਹੱਥ ਗੋਦਾਵਰੀ ਵੱਲ ਨੂੰ ਮੁੜ ਗਏ। ਹੁਣ ਬਾਬਾ ਦੀਪ ਸਿੰਘ ਦੇ ਗੁਰਦੁਆਰਾ ਜਾਵਾਂਗੇ ਸਭ ਤੋਂ ਪਹਿਲਾਂ ਤੇ ਤੁਹਾਨੂੰ ਦਿਖਾਉਂਦੇ ਆ ਅੱਗੇ ਬਾਬਾ ਦੀਪ ਸਿੰਘ ਨਾਲ ਸੰਬੰਧਿਤ ਜਿਹੜਾ ਇਤਿਹਾਸਕ ਗੁਰਦੁਆਰਾ। ਆਹ ਦੇਖੋ ਜੀ, ਚੌਂਕ ਬਣਿਆ। ਕਿਹੜਾ ਚੌਂਕ ਹੈ ਜੀ ਇਹ ਵੀਰ ਜੀ?
ਇਹ ਘੰਟਾ ਘਰ ਹੈ।
ਇਹ ਘੰਟਾ ਘਰ ਵਾਲਾ ਚੌਂਕ ਹੈ ਜੀ ਜਿਹੜਾ, ਇੱਥੇ ਆਪਾਂ ਪਹੁੰਚ ਗਏ ਹੁਣ। ਦੇਖੋ ਤੁਸੀਂ, ਇਹ ਚੌਂਕ ਬਣਿਆ ਜਿਹੜਾ। ਇਹ ਵੀਰ ਜੀ ਆਪਾਂ ਨੂੰ ਨਾਲ ਦੀ ਨਾਲ ਇਤਿਹਾਸ ਦੱਸੀ ਜਾਣਗੇ ਗੁਰਦੁਆਰਾ ਸਾਹਿਬ ਦਾ। ਦੇਖੋ ਸਵੇਰੇ ਸਵੇਰੇ ਕਰਕੇ ਥੋੜੀ ਜਿਹੀ ਹਜੇ ਘੱਟ ਹੈ ਜਿਹੜੀ ਟ੍ਰੈਫਿਕ, ਬਾਕੀ ਦਿਨ 'ਚ ਕਾਫੀ ਮੇਰੇ ਖਿਆਲ 'ਚ ਟ੍ਰੈਫਿਕ ਵੱਧ ਜਾਂਦੀ ਹੈ ਏਰੀਏ 'ਚ। ਆ ਜਿਹੜਾ ਲੋਕਲ ਫਰੂਟ ਆ ਬਾਈ, ਇਹਦਾ ਕੀ ਨਾਮ ਹੈ?
ਸੀਤਾਫਲ।
ਇਹ ਸੀਤਾਫਲ ਹੈ ਜੀ। ਦੇਖੋ ਇੱਥੇ ਲੋਕਲ ਹੁੰਦਾ, ਦੇਖੋ ਕਿਵੇਂ ਇਹਨਾਂ ਨੇ ਭਰ ਭਰ ਟੋਕਰੀਆਂ ਰੱਖੀਆਂ ਨੇ। ਉਹ ਸਾਹਮਣੇ ਵੀ। ਇਹਦਾ ਕਿੰਨਾ ਕੁ ਰੇਟ ਕਰਦੇ ਨੇ ਜੀ ਇਹ?
ਇਹ 100 ਰੁਪਏ ਨੂੰ ਟੋਕਰੀ ਦੇ ਦਿੰਦੇ ਆ।
100 ਰੁਪਏ ਦੀ ਇੱਕ ਟੋਕਰੀ ਹੈ ਜੀ, ਲਗਭਗ 3-4 ਕਿਲੋ ਟੋਕਰੀ ਦੇ ਵਿੱਚ ਪੈਂਦਾ ਹੋਊ।
ਇੱਥੇ ਮਤਲਬ ਲੋਕਲ ਦਾ ਰੇਟ ਇਹਦਾ ਸਹੀ ਹੈ। ਆਪਾਂ ਗੋਦਾਵਰੀ ਦੇ ਕੰਢੇ ਪਹੁੰਚ ਗਏ। ਇੱਧਰ ਜਿਹੜਾ ਸਾਹਮਣੇ ਦੂਸਰਾ ਪੁਲ ਦਿਖਾਈ ਦੇ ਰਿਹਾ, ਜਾਂ ਉਹ ਸਾਹਮਣੇ ਸਾਨੂੰ ਜਿਹੜੀ ਦਿਖਾਈ ਦੇ ਰਹੀ ਹੈ NRI ਸਰਾਂ ਹੈ ਬਾਬਾ ਜਿਹੜਾ ਨਿਧਾਨ ਸਿੰਘ ਦੇ ਨਾਂ ਤੇ। ਤੇ ਇੱਧਰ ਨੂੰ ਪਾਣੀ ਜਾਂਦਾ ਇਹ ਗੋਦਾਵਰੀ ਦਾ, ਤੁਸੀਂ ਦੇਖ ਰਹੇ ਹੋ। ਅੱਗੇ ਇੱਕ ਹੋਰ ਵੀ ਪੁਲ ਹੈ, ਉਹ ਵੀ ਚਾਲੂ ਹੈ। ਕਈ ਪੁਲ ਨੇ ਜੀ ਗੋਦਾਵਰੀ ਦੇ ਇੱਥੇ। ਹੁਣ ਆਪਾਂ ਬਾਬਾ ਦੀਪ ਸਿੰਘ ਦੇ ਗੁਰਦੁਆਰੇ ਕੋਲ ਪਹੁੰਚ ਗਏ। ਸਾਹਮਣੇ ਸਾਨੂੰ ਬਾਬਾ ਦੀਪ ਸਿੰਘ ਦਾ ਗੁਰਦੁਆਰਾ ਦਿਖਾਈ ਦੇ ਰਿਹਾ। ਉੱਪਰ ਤੁਸੀਂ ਖੰਡਾ ਦੇਖੋ ਕਿੰਨਾ ਵੱਡਾ ਲਗਾਇਆ। ਦੇਖੋ ਹੁਣ ਆਪਾਂ ਐਂਟਰ ਹੋ ਗਏ ਬਾਬਾ ਦੀਪ ਸਿੰਘ ਦੇ ਗੁਰਦੁਆਰੇ। ਸਾਹਮਣੇ ਦੇਖੋ ਇਹਨਾਂ ਨੇ ਜਹਾਜ਼ ਬਣਾਇਆ ਬਾਬਿਆਂ ਨੇ, ਨਿਹੰਗ ਸਿੰਘਾਂ ਦਾ ਗੁਰਦੁਆਰਾ ਹੈ ਬਾਬਾ ਦੀਪ ਸਿੰਘ ਦਾ। ਦੇਖੋ ਉੱਪਰ ਜਹਾਜ਼, ਤੇ ਬਹੁਤ ਸੰਗਤ ਇੱਥੇ ਦਰਸ਼ਨਾਂ ਲਈ ਆਉਂਦੀ ਹੈ। ਹੁਣ ਸਾਹਮਣੇ ਦਰਬਾਰ ਸਾਹਿਬ ਇਹ ਹੈ ਜੀ? ਹਾਂਜੀ, ਆਹ ਦਰਬਾਰ ਸਾਹਿਬ ਆ ਜਿਹਦਾ। ਲਓ ਜੀ, ਜਿਹੜੇ ਆਪਾਂ ਗੁਰਦੁਆਰਾ ਬਾਬਾ ਦੀਪ ਸਿੰਘ ਦੇ ਪਹੁੰਚੇ ਆ, ਤੁਸੀਂ ਦਰਬਾਰ ਸਾਹਿਬ ਸਾਹਮਣੇ ਦਿਖਾਈ ਦੇ ਰਿਹਾ ਆਪਾਂ ਨੂੰ, ਦੇਖ ਰਹੇ ਹੋ। ਤੇ ਬਾਬਾ ਦੀਪ ਸਿੰਘ ਦੀਆਂ ਜਿਹੜੀਆਂ ਇਹ ਤਸਵੀਰਾਂ ਵੀ ਲੱਗੀਆਂ ਨੇ, ਤੇ ਇੱਧਰ ਬਾਬਾ ਨਿਧਾਨ ਸਿੰਘ ਦੀ ਤੇ ਗੁਰੂ ਗੋਬਿੰਦ ਸਿੰਘ ਜੀ ਦੀ ਹੈ। ਦੇਖੋ ਤੁਸੀਂ ਉੱਪਰ ਨਿਸ਼ਾਨ ਸਾਹਿਬ ਝੂਲ ਰਹੇ ਨੇ। ਤੇ ਜਿਹੜਾ ਇਹ ਆਲੇ ਦੁਆਲੇ ਬਿਲਡਿੰਗਾਂ ਨੇ, ਇਹ ਬਿਲਡਿੰਗਾਂ ਰਿਹਾਇਸ਼ ਲਈ ਨੇ, ਮਤਲਬ ਧਰਮਸ਼ਾਲਾਵਾਂ। ਤੁਸੀਂ ਦੇਖ ਰਹੇ ਹੋ ਬਹੁਤ ਵੱਡਾ ਪ੍ਰਬੰਧ ਹੈ ਇੱਥੇ ਰਿਹਾਇਸ਼ ਦਾ ਵੀ। ਤੇ ਇਹ ਬਜ਼ੁਰਗ ਸਾਡੇ ਨਾਲ ਆਏ ਨੇ ਯਾਤਰਾ ਤੇ, ਇਹ ਸਾਡੇ ਨਾਲ ਰਹਿਣਗੇ ਅੱਜ ਸਾਰਾ ਦਿਨ ਲਗਭਗ ਦੁਪਹਿਰ ਤੱਕ, ਜਿਹੜੇ ਆਪਾਂ ਨੇ ਲੋਕਲ ਗੁਰਦੁਆਰੇ ਦੇਖਣੇ ਨੇ। ਕਿੱਥੋਂ ਆਏ ਹੋ ਬਾਬਾ ਜੀ ਤੁਸੀਂ? ਧੂਰੀ ਤੋਂ ਆਏ ਨੇ ਜੀ, ਇਹ ਤਾਂ ਆਪਣੇ ਜਮਾਂ ਹੀ ਗਵਾਂਢੀ ਨੇ। ਹਾਂਜੀ ਹਾਂਜੀ ਹਾਂ। ਲਓ ਜੀ, ਹੁਣ ਆਪਾਂ ਦਰਬਾਰ ਸਾਹਿਬ ਦੇ ਅੰਦਰ ਚੱਲਦੇ ਹਾਂ। ਤੇ ਦਰਬਾਰ ਸਾਹਿਬ ਤੋਂ ਪਹਿਲਾਂ ਦੇਖੋ ਦੋਨੋਂ ਸਾਈਡਾਂ ਦੇ ਉੱਪਰ ਇਹਨਾਂ ਨੇ ਘੋੜਿਆਂ ਦੇ ਬਣਾਏ ਨੇ ਜਿਹੜੇ ਸਟੈਚੂਜ਼, ਮੂਰਤੀਆਂ ਖੜੀਆਂ ਨੇ। ਦੇਖੋ ਤੁਸੀਂ ਘੋੜੇ, ਤੇ ਉੱਪਰ ਜਿਹੜਾ ਜਹਾਜ਼ ਬਣਿਆ ਤੁਹਾਨੂੰ ਉਹ ਵੀ ਦਿਖਾਉਂਦੇ ਆ। ਹੁਣ ਆਪਾਂ ਚੱਲਦੇ ਹਾਂ ਦਰਬਾਰ ਸਾਹਿਬ ਦੇ ਅੰਦਰ, ਜਿਹਦਾ ਗੇਟ ਦੂਸਰੀ ਸਾਈਡ ਹੈ। ਇਹ ਬਾਬਾ ਦੀਪ ਸਿੰਘ ਜੀ ਦੀ ਤਸਵੀਰ ਹੈ ਜਿਹੜੀ ਇੱਥੇ ਲੱਗੀ ਹੈ। ਉਹ ਸਾਹਮਣੇ ਹੱਥ ਧੋਣ ਦੀ ਪ੍ਰੋਵੀਜ਼ਨ ਹੈ ਜੀ, ਹੱਥ ਧੋ ਕੇ ਆਪਾਂ ਜਾਵਾਂਗੇ ਅੰਦਰ ਦਰਬਾਰ ਸਾਹਿਬ ਦੇ। ਅੱਗੇ ਗੁਰੂ ਕਾ ਲੰਗਰ ਆਹ ਹੈ ਜੀ ਦਰਬਾਰ ਸਾਹਿਬ ਦੀ ਜਿਹੜੀ ਬਿਲਡਿੰਗ ਹੈ। ਇੱਥੋਂ ਆਪਾਂ ਅੱਗੇ ਚੱਲਦੇ ਹਾਂ। ਤੁਸੀਂ ਦੇਖੋ ਬਾਬਾ ਦੀਪ ਸਿੰਘ ਦਾ ਇਤਿਹਾਸਕ ਗੁਰਦੁਆਰਾ, ਇਹ ਗੁਰੂ ਕਾ ਲੰਗਰ ਦੀ ਨਾਲ ਹੈ। ਦੇਖੋ ਉਹ ਜਿਹੜਾ ਉੱਪਰ ਇਹਨਾਂ ਨੇ ਜਹਾਜ਼ ਬਣਾਇਆ, ਹਵਾਈ ਜਹਾਜ਼ ਦੇ ਜੀ। ਵੀਰਪਾਲ ਵੀ ਜਾ ਰਹੀ ਹੈ ਮੂਹਰੇ ਮੂਹਰੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਨ ਬਾਬਾ ਦੀਪ ਸਿੰਘ ਦੇ। ਇਹ ਨਿਸ਼ਾਨ ਸਾਹਿਬ ਜਿਹੜਾ ਆਪਾਂ ਨੂੰ ਉੱਪਰ ਦਿਖਾਈ ਦੇ ਰਿਹਾ, ਉਹ ਹੈ।
ਵਾਹਿਗੁਰੂ ਜੀ, ਜਿਹੜੀ ਸੰਗਤ ਆ ਰਹੀਆਂ, ਮੱਥਾ ਟੇਕ ਕੇ ਪਰਿਕਰਮਾ ਕਰਕੇ ਬਹਿ ਜਾਓ ਇੱਧਰਲੀ ਸਾਈਡ ਆ ਕੇ।
ਦੇਖੋ ਜੀ, ਅੰਦਰੋਂ ਤੁਸੀਂ ਦਰਬਾਰ ਸਾਹਿਬ ਦਾ ਦ੍ਰਿਸ਼। ਦੇਖੋ ਜੀ ਦਰਬਾਰ ਸਾਹਿਬ।
ਵਾਹਿਗੁਰੂ ਜੀ, ਮੱਥਾ ਟੇਕ ਕੇ ਪਰਿਕਰਮਾ ਕਰਕੇ ਸਾਰੀ ਸੰਗਤ ਇੱਧਰਲੀ ਸਾਈਡ ਆ ਕੇ ਬਹਿ ਜਾਓ ਜੀ।
ਇਹ ਤੁਸੀਂ ਪਿੱਛੋਂ ਵਿਊ ਦੇਖੋ ਜੀ, ਇਹ ਸ਼ਹਿਰ ਦਾ ਵਿਊ ਹੈ। ਤੇ ਇਹ ਆਪਾਂ ਮਹਾਰਾਜ ਦੀ ਗੁਰੂ ਗ੍ਰੰਥ ਸਾਹਿਬ ਦੀ ਪਰਿਕਰਮਾ ਕਰ ਰਹੇ ਹਾਂ। ਦੇਖੋ ਤੁਸੀਂ, ਇੱਧਰ ਬਾਬਾ ਦੀਪ ਸਿੰਘ ਦੀ ਤਸਵੀਰ ਲੱਗੀ ਹੈ।
ਸਾਧ ਸੰਗਤ ਜੀ, ਜਿਹੜੇ ਸਥਾਨ ਤੇ ਸੰਗਤਾਂ ਸਜੀਆਂ ਨੇ, ਇਹ ਸਥਾਨ ਸ਼ਹੀਦ ਬਾਬਾ ਦੀਪ ਸਿੰਘ ਦੀ ਯਾਦ ਵਿੱਚ ਬਣਾਇਆ ਗਿਆ ਹੈ ਜੀ। ਇਹ ਸਥਾਨ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਤੋਂ 3 ਕਿਲੋਮੀਟਰ ਦੀ ਦੂਰੀ ਤੇ ਸਥਿਤ ਹੈ ਜੀ। ਇਸ ਸਥਾਨ ਤੇ ਸੰਗਤਾਂ ਵਾਸਤੇ ਕਮਰਿਆਂ ਦਾ ਪ੍ਰਬੰਧ ਅਤੇ ਗੁਰੂ ਦਾ ਲੰਗਰ 24 ਘੰਟੇ ਅਟੁੱਟ ਵਰਤਦਾ ਹੈ ਜੀ। ਇਸ ਸਥਾਨ ਦੀ ਸੇਵਾ ਸੱਚਖੰਡ ਵਾਸੀ ਸੰਤ ਬਾਬਾ ਸੀਤਾ ਸਿੰਘ ਜੀ ਨੇ ਕਰਵਾਈ ਹੈ ਜੀ ਅਤੇ ਹੁਣ ਸੇਵਾ ਕਰਵਾ ਰਹੇ ਹਨ ਸ੍ਰੀਮਾਨ ਸੰਤ ਬਾਬਾ ਨਰਿੰਦਰ ਸਿੰਘ ਜੀ ਅਤੇ ਸ੍ਰੀਮਾਨ ਸੰਤ ਬਾਬਾ ਬਲਵਿੰਦਰ ਸਿੰਘ ਜੀ। ਗੁਰੂ ਘਰ ਦੀਆਂ ਖੁਸ਼ੀਆਂ ਲੈ ਕੇ ਜਾਓ ਜੀ। ਹਲੇ ਗੁਰੂ ਦਾ ਲੰਗਰ ਚੱਲ ਰਿਹਾ ਜੀ, ਸਾਰੀ ਸੰਗਤ ਨੇ ਛਕ ਕੇ ਜਾਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਰ ਲੋ ਵਾਹਿਗੁਰੂ ਜੀ ਸੇਵਾ ਗੁਰੂ ਘਰ ਦੀਆਂ ਲੰਗਰਾਂ ਵਾਸਤੇ, ਗੁਰੂ ਘਰ ਦੀਆਂ ਇਮਾਰਤਾਂ ਵਾਸਤੇ। ਵਾਲੋ ਸਰਦੇ ਮੁੰਡੇ ਵਾਹਿਗੁਰੂ ਜੀ।
ਵਾਹਿਗੁਰੂ ਜੀ ਕੀ ਫਤਿਹ। ਦੇਖੋ ਜੀ, ਤੁਸੀਂ ਇਤਿਹਾਸ ਸੁਣਿਆ ਬਾਬਾ ਦੀਪ ਸਿੰਘ ਦੇ ਗੁਰਦੁਆਰੇ ਦਾ। ਬਾਬਾ ਜੀ ਨੇ ਸਾਨੂੰ ਦੱਸਿਆ ਵੀ ਕਾਰ ਸੇਵਾ ਵਾਲੇ ਬਾਬਾ ਬਲਵਿੰਦਰ ਸਿੰਘ ਤੇ ਬਾਬਾ ਨਰਿੰਦਰ ਸਿੰਘ ਹੀ ਇੱਥੇ ਸੇਵਾ ਨਿਭਾਉਂਦੇ ਨੇ, ਕੰਟਰੋਲ ਕਰਦੇ ਨੇ ਤੇ ਗੁਰਦੁਆਰਾ ਲੰਗਰ ਸਾਹਿਬ ਦੇ ਕੰਟਰੋਲ ਦੇ ਅੰਡਰ ਹੀ ਆਉਂਦਾ ਜੀ ਇਹ ਗੁਰਦੁਆਰਾ ਵੀ।
ਹੁਣ ਠੀਕ ਰਹੂ ਕੰਮ, ਕੋਸਾ ਪਲਟਾ ਹੋਣ ਤੇ ਕੋਈ ਫਰਕ ਨਹੀਂ ਪੈਂਦਾ।
ਆਹ ਦੇਖੋ ਜੀ, ਮਹਾਰਾਸ਼ਟਰ ਦੇ ਵਿੱਚ ਜਿਹੜੀ ਮੱਝਾਂ ਦੀ ਬਰੀਡ ਹੈ ਉਹ ਤੁਹਾਨੂੰ ਅੱਜ ਦਿਖਾਉਂਦੇ ਆ ਸਾਹਮਣੇ ਲਾਈਵ। ਦੇਖੋ ਇਹਨਾਂ ਦੇ ਸਿੰਗਾਂ ਦਾ ਆਕਾਰ ਦੇਖੋ, ਵਿੱਚ ਵਿੱਚ ਤਾਂ ਆਪਣੇ ਵਾਲੀਆਂ ਹੀ ਨੇ ਇਹ ਮੋਹਰਾ ਨਸਲ। ਲਓ ਜੀ, ਸਾਹਮਣੇ ਸਾਨੂੰ ਗੁਰਦੁਆਰਾ ਸਾਹਿਬ ਦੀ ਬਿਲਡਿੰਗ ਦਿਖਾਈ ਦੇਣ ਲੱਗ ਗਈ। ਇਹ ਨਾਨਕਸਰ ਵਾਲਿਆਂ ਦਾ ਗੁਰਦੁਆਰਾ ਬਾਬਿਆਂ ਦਾ। ਤੁਹਾਨੂੰ ਦਿਖਾਉਂਦੇ ਆ ਅੰਦਰੋਂ ਤੇ ਇਹਦੇ ਇਤਿਹਾਸ ਬਾਰੇ ਵੀ ਦੱਸਦੇ ਆ ਵੀ ਕੀ ਇਤਿਹਾਸ ਹੈ ਗੁਰਦੁਆਰਾ ਸਾਹਿਬ ਦਾ। ਬਹੁਤ ਵਿਸ਼ਾਲ ਖੇਤਰ ਦੇ ਵਿੱਚ ਬਣਿਆ ਹੋਇਆ। ਤੁਸੀਂ ਦੇਖੋ ਦੋਨੋਂ ਪਾਸੇ ਸਿੰਘ ਤੋਪਾਂ ਬੇੜੀ ਖੜੇ ਨੇ। ਆਹ ਦੇਖੋ, ਦੇਖੋ ਸਾਹਮਣੇ ਬਹੁਤ ਵਿਸ਼ਾਲ ਗੁਰਦੁਆਰਾ। ਗੁਰਦੁਆਰਾ ਸਾਹਿਬ ਦੇ ਅੰਦਰ ਤੱਕ ਗੱਡੀ ਜਾਊਗੀ ਜਿਹੜੀ ਇਹ ਨਵੀਂ ਇਮਾਰਤ ਬਣ ਰਹੀ ਹੈ। ਦੇਖੋ ਜੀ, ਸਤਿ ਸ੍ਰੀ ਅਕਾਲ। ਦੇਖੋ ਜੀ, ਹੁਣ ਅਸੀਂ ਗੁਰਦੁਆਰਾ ਰਤਨਗੜ੍ਹ ਸਾਹਿਬ ਦਰਬਾਰ ਸਾਹਿਬ ਪਹੁੰਚ ਗਏ। ਹੁਣ ਅੱਗੇ ਦਰਸ਼ਨ ਕਰਦੇ ਹਾਂ ਦਰਬਾਰ ਸਾਹਿਬ ਦੇ। ਸੰਤ ਬਾਬਾ ਨਿਧਾਨ ਸਿੰਘ, ਬਾਬਾ ਹਰਨਾਮ ਸਿੰਘ, ਬਾਬਾ ਆਤਮਾ ਸਿੰਘ ਤੇ ਬਾਬਾ ਸੀਸਾ ਸਿੰਘ, ਇਹ ਸੰਪਰਦਾ ਜਿਹੜੇ ਰਤਨਗੜ੍ਹ ਗੁਰਦੁਆਰਾ ਦੇ ਨਾਲ ਸੰਬੰਧਿਤ ਹੈ। ਤੇ ਨਾਲ ਆਹ ਛੋਟੇ ਇੱਕ ਸ਼ਾਪ ਵੀ ਬਣੀ ਆ ਜਿੱਥੋਂ ਲੋਕ ਸਿੱਖ ਧਰਮ ਨਾਲ ਸੰਬੰਧਿਤ ਕਕਾਰ ਤੇ ਡੇਲੀ ਜਿਹੜੀਆਂ ਨੀਡਸ ਨੇ ਉਹ ਖਰੀਦ ਸਕਦੇ ਨੇ। ਸਾਹਮਣੇ ਨਵੀਂ ਬਿਲਡਿੰਗ ਬਹੁਤ ਵੱਡੀ ਬਣ ਰਹੀ ਹੈ, ਤੁਸੀਂ ਦੇਖੀ ਹੈ ਪਹਿਲਾਂ ਵੀ। ਦੇਖੋ ਬਹੁਤ ਵਿਸ਼ਾਲ ਖੇਤਰ ਦੇ ਵਿੱਚ ਇਹ ਬਿਲਡਿੰਗ ਬਣ ਰਹੀ ਹੈ। ਨਾਲ ਦੀ ਸੰਗਤ ਜਾ ਰਹੀ ਹੈ। ਇਹ ਨਿਸ਼ਾਨ ਸਾਹਿਬ ਲਗਾਇਆ। ਵੀਰਪਾਲ ਵੀ ਦਰਸ਼ਨ ਕਰਨ ਲਈ ਜਾ ਰਹੀ ਹੈ।
ਦੇਖੋ ਜੀ, ਹੁਣ ਆਪਾਂ ਚੱਲਦੇ ਹਾਂ ਦਰਬਾਰ ਸਾਹਿਬ ਦੇ ਅੰਦਰ ਤੇ ਤੁਹਾਨੂੰ ਦਿਖਾਉਂਦੇ ਹਾਂ ਅੰਦਰੋਂ ਗੁਰਦੁਆਰਾ ਰਤਨਗੜ੍ਹ ਸਾਹਿਬ ਦਾ ਦਰਬਾਰ ਹਾਲ। ਦੇਖੋ, ਇਹ ਸੰਗਤ ਮੱਥਾ ਟੇਕ ਕੇ ਆ ਗਈ ਬਾਹਰ।
ਤੇਰਾ ਹੀ ਆਸਰਾ ਹੈ।
ਆਹ ਦੇਖੋ ਜੀ,
ਵਾਹਿਗੁਰੂ ਵਾਹਿਗੁਰੂ। ਜਿਹੜੀਆਂ ਸੰਗਤਾਂ ਆਉਂਦੀਆਂ ਨੇ ਮੱਥਾ ਟੇਕ ਕੇ ਜੀ, ਪਰਿਕਰਮਾ ਕਰਕੇ ਮਹਾਰਾਜ ਦੀਆਂ, ਮਹਾਰਾਜ ਦੀ ਹਜ਼ੂਰੀ 'ਚ ਬੈਠੋ ਜੀ, ਇਤਿਹਾਸ ਸਰਵਣ ਕਰੋ ਜੀ।
ਇਹ ਦਰਬਾਰ ਸਾਹਿਬ।
ਕਿਰਪਾ ਕਰਕੇ ਮਹਾਰਾਜ ਤੁਹਾਡੇ ਤੇ ਤੰਦਰੁਸਤੀਆਂ ਬਖਸ਼ੇ ਮਹਾਰਾਜ ਤੁਹਾਨੂੰ ਜੀ।
ਇਹ ਦੇਖੋ ਜੀ, ਆਲੇ ਦੁਆਲੇ ਇਹ ਬਾਬਾ ਨਿਧਾਨ ਸਿੰਘ ਜੀ ਦੀ ਤਸਵੀਰ ਹੈ। ਇਹ ਦੇਖੋ, ਗੁਰਦੁਆਰਾ ਰਤਨਗੜ੍ਹ ਸਾਹਿਬ ਦੇ ਨਾਲ ਸੰਬੰਧਿਤ ਤਸਵੀਰਾਂ ਨੇ। ਸਤਯੁਗ ਦਾ ਤਪ ਸਥਾਨ ਜਿਹੜਾ ਗੁਰੂ ਗੋਬਿੰਦ ਸਿੰਘ ਜੀ ਦਾ। ਇਹ ਬਾਬਾ ਜੀ ਆਪਾਂ ਨੂੰ ਇਤਿਹਾਸ ਬਾਰੇ ਜਾਣਕਾਰੀ ਦੇਣਗੇ, ਆਪਾਂ ਬੈਠ ਕੇ ਸੁਣਦੇ ਹਾਂ। ਫਿਲਹਾਲ ਆਪਾਂ ਦਰਬਾਰ ਸਾਹਿਬ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਪਰਿਕਰਮਾ ਕਰ ਰਹੇ ਹਾਂ। ਤੁਸੀਂ ਦੇਖੋ, ਇਹ ਪਿੱਛੇ ਸੱਚਖੰਡ ਹੈ ਜੀ, ਜਿੱਥੇ
ਸੁੱਖਾ ਸਿੰਘ ਦਾ।
ਸੁੱਖ ਆਸਣ ਕੀਤਾ ਜਾਂਦਾ ਗੁਰੂ ਮਹਾਰਾਜ ਜੀ ਦਾ। ਦੇਖੋ ਜੀ, ਬਹੁਤ ਹੀ ਵੱਡੇ ਲੈਵਲ 'ਤੇ ਪ੍ਰਬੰਧ ਨੇ ਜੀ ਇੱਥੇ ਖਾਣ ਪੀਣ ਦੇ, ਰਹਿਣ ਦੇ, ਰਿਹਾਇਸ਼ ਦੇ ਵੀ ਵਧੀਆ ਪ੍ਰਬੰਧ ਬਣ ਰਹੇ ਨੇ ਅਤੇ ਲੰਗਰ ਵੀ ਇੱਥੇ 24 ਘੰਟੇ ਚੱਲਦਾ ਰਹਿੰਦਾ। ਹੁਣ ਆਪਾਂ ਬਾਬਾ ਜੀ ਤੋਂ ਇਸ ਗੁਰਦੁਆਰਾ ਸਾਹਿਬ ਦਾ ਇਤਿਹਾਸ ਸਰਵਣ ਕਰਾਂਗੇ। ਅਤੇ ਇੱਕ ਮੈਂ ਤੁਹਾਨੂੰ ਦੋਸਤੋ
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਹੋਰ ਦਿਖਾਉਣਾ ਆ, ਜਿਹੜਾ ਹੁਣ ਨਵਾਂ ਬਣ ਰਿਹਾ ਦਰਬਾਰ ਹਾਲ, ਇਹ ਉਹਦਾ ਮਾਡਲ ਹੈ ਜੀ। ਦੇਖੋ ਤੁਸੀਂ ਕਿੰਨੇ ਵਿਸ਼ਾਲ ਜਿਹੜਾ ਸਟਰਕਚਰ ਹੈ ਇਹਦਾ।
ਤੇ ਬੈਠੀਆਂ ਹਨ। ਇਸ ਸਥਾਨ ਦਾ ਨਾਮ ਹੈ ਗੁਰਦੁਆਰਾ ਰਤਨਗੜ੍ਹ ਸਾਹਿਬ। ਇਹ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਅੰਤਮ ਯਾਦ ਨੂੰ ਤਾਜ਼ਾ ਕਰ ਰਿਹਾ ਜੀ। ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਸੱਚਖੰਡ ਨੂੰ ਪਿਆਨਾ ਕਰਨ ਤੋਂ ਬਾਅਦ ਸਣੇ ਘੋੜਾ ਸਣੇ ਬਾਜ ਇਸ ਸਥਾਨ ਤੇ ਆਣ ਕੇ ਬਾਬਾ ਰਤਨ ਦਾਸ ਜੀ ਨੂੰ ਪ੍ਰਤੱਖ ਹੋ ਕੇ ਦਰਸ਼ਨ ਦਿੱਤੇ ਜੀ। ਬਾਬਾ ਰਤਨ ਦਾਸ ਜੀ ਇੱਥੇ ਭਗਤੀ ਕਰਦੇ ਹੁੰਦੇ ਆ, ਬਹੁਤ ਵੱਡੇ ਭਗਤ ਹੋਏ। ਉਹਨਾਂ ਨੂੰ ਮਹਾਰਾਜ ਜੀ ਨੇ ਪ੍ਰਤੱਖ ਹੋ ਕੇ ਦਰਸ਼ਨ ਦਿੱਤੇ, ਪ੍ਰਸ਼ਾਦ ਦਿੱਤਾ, ਬਚਨ ਕੀਤੇ ਉਹਨਾਂ ਨੂੰ ਕਿ ਤੁਸੀਂ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਜਾਓ, ਜਿੱਥੇ ਸੰਗਤਾਂ ਸਾਡੇ ਵਿਛੋੜੇ ਤੋਂ ਉਦਾਸ ਬੈਠੀਆਂ ਹਨ, ਉਹਨਾਂ ਨੂੰ ਜਾ ਕੇ ਦੱਸਣਾ ਕਰੋ ਕਿ ਗੁਰੂ ਜੀ ਕਿਤੇ ਨਹੀਂ ਗਏ, ਸਦਾ ਹੀ ਸੰਗਤਾਂ ਦੇ ਅੰਗ ਸੰਗ ਹਨ। ਜਿਹੜੀਆਂ ਸੰਗਤਾਂ ਮਨ ਤਨ ਲਾ ਕੇ ਸੇਵਾ ਸਿਮਰਨ ਕਰਨਗੀਆਂ, ਗੁਰੂ ਮਹਾਰਾਜ ਜੀ ਪ੍ਰਤੱਖ ਹੋ ਕੇ ਦਰਸ਼ਨ ਦੇਣਗੇ ਜੀ। ਇਹਨਾਂ ਤੋਂ ਬਾਅਦ ਗੁਰੂ ਮਹਾਰਾਜ ਜੀ ਸੰਤ ਬਾਬਾ ਨਿਧਾਨ ਸਿੰਘ ਜੀ ਨੂੰ ਰੇਲਵੇ ਸਟੇਸ਼ਨ ਤੇ ਪ੍ਰਤੱਖ ਹੋ ਕੇ ਦਰਸ਼ਨ ਦਿੱਤੇ ਜੀ। ਉਹਨਾਂ ਨੂੰ ਲੰਗਰਾਂ ਦੇ ਵਰ ਬਖਸ਼ੇ, ਕਿਹਾ ਖੀਸਾ ਮੇਰਾ ਹੱਥ ਤੇਰਾ, ਬਚਨ ਕੀਤੇ ਬਾਬਾ ਨਿਧਾਨ ਸਿੰਘ ਜੀ ਨੂੰ। ਬਾਬਾ ਨਿਧਾਨ ਸਿੰਘ ਜੀ, ਸਾਡੇ ਪੁਰਾਤਨ ਲੰਗਰ ਦੀ ਜਗ੍ਹਾ ਨੇੜੇ ਗੁਰਦੁਆਰਾ ਨਗੀਨਾ ਘਾਟ ਜਾ ਕੇ ਲੰਗਰ ਚਲਾਓ, ਤੁਹਾਨੂੰ ਕਿਸੇ ਚੀਜ਼ ਦੀ ਟੋਟ ਨਹੀਂ ਆਵੇਗੀ। ਆਉਂਦੀ ਵੀ ਨਹੀਂ, ਮਹਾਰਾਜ ਦੀ ਕਿਰਪਾ। ਇਹਨਾਂ ਤੋਂ ਬਾਅਦ ਇੱਕ ਸਿੰਘ ਨੇ ਸੇਵਾ ਕੀਤੀ ਹੈ ਜੀ, ਜਿਨ੍ਹਾਂ ਦਾ ਨਾਮ ਸਰਦਾਰ ਨਰਿੰਦਰ ਸਿੰਘ ਜੀ, ਪਿੰਡ ਕਲਾ ਰਾਏਪੁਰ, ਜ਼ਿਲ੍ਹਾ ਲੁਧਿਆਣਾ, ਜਿਹੜੇ ਦੱਖਣ ਏਰੀਏ ਵਿੱਚ ਫੌਜ ਦੀ ਡਿਊਟੀ ਕਰਦੇ ਸਨ। ਇਹਨਾਂ ਦੀ ਬਹਾਦਰੀ ਨੂੰ ਦੇਖਦੇ ਹੋਏ ਨਿਜ਼ਾਮ ਸਰਕਾਰ ਨੇ 2 ਮੁਰੱਬੇ ਜ਼ਮੀਨ ਇਨਾਮ ਦੇ ਵਜੋਂ ਦਿੱਤੇ ਜੀ। ਸਰਦਾਰ ਨਰਿੰਦਰ ਸਿੰਘ ਜੀ ਨੇ ਗੁਰੂ ਘਰ ਦਾ ਸੇਵਾ ਸਿਮਰਨ ਦੇਖਦੇ ਹੋਏ 2 ਦੇ 2 ਮੁਰੱਬੇ ਜ਼ਮੀਨ ਇਸ ਗੁਰਦੁਆਰਾ ਸਾਹਿਬ ਨੂੰ ਭੇਟਾ ਕਰਤੀ ਜੀ। ਜਿਸ ਜਗ੍ਹਾ ਤੇ ਨਵੇਂ ਦਰਬਾਰਾਂ ਦੀ ਉਸਾਰੀ ਹੋ ਰਹੀ ਆ ਜੀ, ਸੇਵਾ ਚੱਲ ਰਹੀ ਆ, ਜੋ ਸੰਤ ਬਾਬਾ ਨਰਿੰਦਰ ਸਿੰਘ ਜੀ, ਸੰਤ ਬਾਬਾ ਬਲਵਿੰਦਰ ਸਿੰਘ ਜੀ ਮਹਾਂਪੁਰਸ਼ ਕਰਵਾ ਰਹੇ ਨੇ ਜੀ। ਮਹਾਂਪੁਰਸ਼ਾਂ ਨੇ ਸੰਗਤਾਂ ਦੇ ਭਲੇ ਵਾਸਤੇ ਦਰਬਾਰ 'ਚ ਟੋਕਰੀ ਰੱਖੀ ਆ ਜੀ। ਬਾਹਰ ਨਵੇਂ ਦਰਬਾਰਾਂ ਦੀ ਸੇਵਾ ਚੱਲ ਰਹੀ ਆ। ਬਾਬਿਆਂ ਨੇ ਸੇਵਾ ਲਾਈ, ਸੀਮਟ ਦੀ ਬੋਰੀ, ਪੱਖੇ ਦੀ ਸੇਵਾ, ਉਹ ਜਿੰਨੀਆਂ ਸੇਵਾ ਚੱਲ ਰਹੀਆਂ ਹਨ ਸਾਰੀਆਂ ਸੰਗਤਾਂ ਦੇ ਸੰਯੋਗਾਂ ਨਾਲ ਚੱਲ ਰਹੀਆਂ ਜੀ। ਵਾਹਿਗੁਰੂ ਆਪਣੀ ਨੇਕ ਕਮਾਈ ਵਿੱਚ ਹਿੱਸਾ ਕੱਢ ਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ, ਆਪਣੀਆਂ ਯਾਤਰਾ ਸਫਲਾ ਕਰੋ। ਬਾਹਰ ਗੁਰੂ ਕੇ ਲੰਗਰ ਚੱਲ ਰਹੇ ਆ ਜੀ, ਸੰਗਤਾਂ ਨੇ ਛਕ ਕੇ ਜਾਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਆਲੋ ਕਰਮਾਂ ਭਾਗਾਂ ਵਾਲਿਓ।
ਬੋਲੇ ਸੋ।
ਸੋ ਨਿਹਾਲ, ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਆਓ ਜੀ, ਸੋ ਇਧਰ ਆਓ ਭੈਣ ਜੀ, ਵੀ ਆਇਓ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਇਧਰ ਆ ਜਾਓ ਵੀਰ ਜੀ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਇਹਨਾਂ ਨੂੰ ਪਾ ਲਓ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਆਲੋ ਕਰਮ ਸੱਚੇ ਬਖਸ਼ੇ ਜੀ, ਖਜ਼ਾਨੇ ਅੰਮ੍ਰਿਤ ਬਖਸ਼ੇ ਮਹਾਰਾਜ ਜੀ। ਜਿਹੜੇ ਖਜ਼ਾਨੇ ਜਮਾਈ ਆ ਖਜ਼ਾਨੇ ਕਰੋ।
ਆਓ ਜੀ ਸਰੋਪਾ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਮਹਾਰਾਜ ਤੰਦਰੁਸਤੀਆਂ ਬਖਸ਼ੇ ਜੀ, ਲੰਮੀਆਂ ਉਮਰ ਬਖਸ਼ੇ ਮਹਾਰਾਜ ਜੀ। ਜਿਹੜੇ ਖਜ਼ਾਨੇ ਚ ਮਾਈ ਆ, ਖਜ਼ਾਨੇ ਭਰਪੂਰ ਕਰੇ ਮਹਾਰਾਜ ਜੀ।
ਦੇਖੋ ਜੀ, ਹੁਣ ਆਪਾਂ ਦਰਬਾਰ ਸਾਹਿਬ ਚੋਂ ਬਾਹਰ ਆ ਗਏ। ਇਹ ਸੰਗਤ ਵੀ ਮੇਰੇ ਖਿਆਲ 'ਚ ਲੰਗਰ ਛਕ ਕੇ ਵਾਪਸ ਮੁੜ ਰਹੀ ਹੈ। ਤੇ ਹੁਣ ਆਪਾਂ ਲੰਗਰ ਹਾਲ ਦੇ ਵਿੱਚ ਆ ਗਏ ਦਰਬਾਰ ਸਾਹਿਬ ਨੂੰ ਵਿਜ਼ਿਟ ਕਰਕੇ। ਦੇਖੋ, ਇਹ ਸੰਗਤ ਵੀ ਲੰਗਰ ਹਾਲ ਚੋਂ ਬਾਹਰ ਆਈ ਹੈ। ਗੁਰਦੁਆਰਾ ਰਤਨਗੜ੍ਹ ਸਾਹਿਬ ਦਾ ਜਿਹੜਾ ਲੰਗਰ ਹਾਲ ਹੈ, ਉਹਦੇ ਵਿੱਚ ਜਿਹੜੀਆਂ ਸਿੱਖ ਧਰਮ ਨਾਲ ਸੰਬੰਧਿਤ ਤਸਵੀਰਾਂ ਲੱਗੀਆਂ ਨੇ ਸਿੱਖਾਂ ਦੀਆਂ ਸ਼ਹੀਦੀਆਂ ਦੀਆਂ, ਉਹ ਮੈਂ ਤੁਹਾਨੂੰ ਦਿਖਾਉਣਾ, ਤੁਸੀਂ ਇਕੱਲਾ ਇਕੱਲਾ ਦੇਖੀ ਜਾਓ। ਇਹ ਆਪਣੇ ਸਿੱਖ ਧਰਮ ਦੇ ਵਿੱਚ ਵੱਡੇ ਵੱਡੇ ਸ਼ਹੀਦ ਯੋਧੇ ਹੋਏ ਨੇ, ਉਹਨਾਂ ਦੀਆਂ ਤਸਵੀਰਾਂ ਨੇ, ਗੁਰੂ ਮਹਾਰਾਜ ਦੀਆਂ ਤਸਵੀਰਾਂ ਨੇ, ਆਪਣੇ ਦਸੇ ਗੁਰੂਆਂ ਦੀਆਂ ਤਸਵੀਰਾਂ ਨੇ। ਤੁਸੀਂ ਦੇਖ ਰਹੇ ਹੋ ਨੀਚੇ ਸਾਹਿਬਜ਼ਾਦਿਆਂ ਦੀ ਤਸਵੀਰ ਹੈ। ਦੇਖੋ, ਭਾਈ ਮਤੀ ਦਾਸ ਨੂੰ ਚੀਰਿਆ ਜਾ ਰਿਹਾ ਹੈ, ਚਰਖੜੀਆਂ ਤੇ ਚੜ੍ਹ ਰਹੇ ਨੇ ਸਿੰਘ। ਨਨਕਾਣਾ ਸਾਹਿਬ ਦਾ ਸਾਕਾ ਹੈ, ਸਾਕਾ ਪੰਜਾ ਸਾਹਿਬ, ਸਾਕਾ ਜੈਤੋ, ਤੇ ਅੱਗੇ ਭਗਤ ਰਵਿਦਾਸ ਜੀ, ਭਗਤ ਜੈਦੇਵ ਜੀ, ਭਗਤ ਭੀਖਨ, ਭਗਤ ਨਾਮਦੇਵ, ਭਗਤ ਸਾਧਨਾ, ਭਗਤ ਬੈਣੀ ਜੀ, ਭਗਤ ਸੂਰਦਾਸ, ਭਗਤ ਤਰਲੋਚਨ ਤੇ ਭਗਤ ਸੈਣ ਜੀ ਤੇ ਭਾਈ ਤਾਰੂ, ਜਿਨ੍ਹਾਂ ਦੀ ਖੋਪੜੀ ਉਤਾਰ ਦਿੱਤੀ ਗਈ ਸੀ, ਭਗਤ ਪਰਮਾਨੰਦ, ਬਾਬਾ ਫਰੀਦ, ਭਗਤ ਕਬੀਰ, ਭਗਤ ਪੀਪਾ, ਭਗਤ ਧੰਨਾ, ਭਗਤ ਰਾਮਾਨੰਦ ਜੀ। ਤੇ ਅੱਗੇ ਇਸ ਰਤਨਗੜ੍ਹ ਗੁਰਦੁਆਰਾ ਸਾਹਿਬ ਨਾਲ ਜੁੜਿਆ ਇਤਿਹਾਸ ਹੈ, ਜਿਹੜਾ ਸੰਤ ਰਤਨ ਦਾਸ ਜੀ ਨੂੰ ਮਹਾਰਾਜ ਨੇ ਵਰ ਦਿੱਤਾ, ਦਿਖਾਈ ਦਿੱਤੇ ਤੇ ਫਿਰ ਇਹ ਰਤਨਗੜ੍ਹ ਦੀ ਸੇਵਾ ਸ਼ੁਰੂ ਹੋਈ। ਦੇਖੋ ਤੁਸੀਂ, ਇੱਥੇ ਜਿਹੜੇ ਕਾਰ ਸੇਵਾ ਵਾਲੇ ਬਾਬਾ ਜੀ ਨੇ, ਨਰਿੰਦਰ ਸਿੰਘ ਤੇ ਬਲਵਿੰਦਰ ਸਿੰਘ, ਇਹ ਉਹਨਾਂ ਦੀਆਂ ਤਸਵੀਰਾਂ ਲੱਗੀਆਂ ਨੇ। ਇੱਧਰ ਬਰਤਨਾਂ ਦੀ ਸੇਵਾ ਚੱਲ ਰਹੀ ਹੈ ਤੇ ਅੱਗੇ ਰਸੋਈ ਹੈ ਜੀ। ਹਾਂਜੀ, ਅੱਗੇ ਰਸੋਈ ਹੈ ਜਿੱਥੇ ਲੱਸੀ ਦਾ ਲੰਗਰ ਜਿਹੜਾ ਚੱਲਦਾ। ਇੱਧਰ ਪ੍ਰਸਾਦਾ ਵੀ ਤਿਆਰ ਹੋ ਰਿਹਾ। ਆ ਆਟੋਮੈਟਿਕ ਮਸ਼ੀਨ ਹੈ ਜਿਹੜੀ ਲੰਗਰਾਂ ਦੀ ਸੇਵਾ ਇੱਥੇ ਚੱਲਦੀ ਹੈ ਜੀ। ਗੁਰਦੁਆਰਾ ਰਤਨਗੜ੍ਹ ਸਾਹਿਬ ਦੇ ਪਿਛਲੇ ਪਾਸੇ ਗਾਵਾਂ ਮੱਝਾਂ ਵਾਸਤੇ ਜਿਹੜੇ ਪੱਠੇ ਬੀਜੇ ਨੇ ਬਾਬਾ ਜੀ ਉਹਨਾਂ ਨੇ, ਤੇ ਅੱਗੇ ਆਹ ਗਾਵਾਂ ਮੱਝਾਂ ਦਾ ਫਾਰਮ ਬਣਿਆ, ਇਹ ਤੁਹਾਨੂੰ ਮੈਂ ਦਿਖਾਉਣਾ ਅੱਗੇ। ਦੇਖੋ, ਮੱਝਾਂ ਦੇ ਇਹਨਾਂ ਨੇ ਗੇਟ ਦੇ ਉੱਤੇ ਮਾਡਲ ਵੀ ਬਣਾ ਕੇ ਲਾਏ ਨੇ। ਦੇਖੋ, ਇਹ ਨਵਾਂ ਵੱਡਾ ਦਰਬਾਰ ਸਾਹਿਬ ਬਣ ਰਿਹਾ ਹਾਲ। ਇਹਦੇ ਉੱਤੇ ਜਿਹੜੀ ਕਾਰਾਗਰੀ ਮੀਨਾਕਾਰੀ ਕੀਤੀ ਹੈ ਉਹ ਤੁਸੀਂ ਦੇਖੋ, ਪੱਥਰ ਦੇ ਉੱਪਰ ਕਿੰਨੀ ਮਹੀਨ ਕਾਰਾਗਰੀ ਕਰਕੇ ਇਹ ਦਰਬਾਰ ਸਾਹਿਬ ਦੀ ਬਿਲਡਿੰਗ ਬਣ ਰਹੀ ਹੈ। ਦੇਖੋ ਉੱਪਰ ਵੀ, ਉੱਪਰ ਕਿਵੇਂ ਟਾਇਲ ਲੱਗੀ ਆ ਸਾਰੇ, ਬਹੁਤ ਸੁੰਦਰ ਡਿਜ਼ਾਈਨ ਬਣ ਰਿਹਾ। ਤੁਸੀਂ ਦੇਖ ਰਹੇ ਹੋ ਕਿੰਨਾ ਵਿਸ਼ਾਲ ਹੈ ਇਹ, ਹਜੇ ਕੰਮ ਚੱਲ ਰਿਹਾ ਤੇ ਤੁਹਾਨੂੰ ਦਿਖਾਈ ਦੇ ਰਿਹਾ ਦਰਬਾਰ ਸਾਹਿਬ।
ਇਹ ਸਾਰੀ ਮੀਨਾਕਾਰੀ ਹੋ ਕੇ ਰਗੜਾਈ ਹੋਣ ਦੀ ਹੈ, ਸਫਾਈ ਹੋਣ ਦੀ।
ਹਾਂਜੀ, ਦੇਖੋ ਇੱਧਰ ਇਹ ਮੇਨ ਗੇਟ ਕਿਹੜਾ ਹੋਊ ਬਾਬਾ ਜੀ ਆਹ?
ਮੇਨ ਗੇਟ ਇਹ ਹੈ ਜੀ।
ਹਾਂਜੀ, ਆ ਇੱਧਰ ਮੇਨ ਗੇਟ ਹੋਊ, ਵੈਸੇ ਚਾਰੇ ਪਾਸੇ ਦਰਵਾਜ਼ੇ ਨੇ। ਤੇ ਆਹ ਉੱਪਰ ਚੜ੍ਹਨ ਲਈ ਆ, ਉੱਪਰ ਜਿਹੜੀ ਮਤਲਬ ਉੱਪਰਲਾ ਰਾਹ ਏ। ਦੇਖੋ ਆਹ ਦੇਖੋ ਪੱਥਰਾਂ ਦੇ ਉੱਪਰ ਕਿੰਨਾ ਜ਼ਿਆਦਾ ਕੰਮ ਹੋ ਰਿਹਾ ਹਜੇ, ਇਨ ਵਰਕ ਹੈ, ਕੰਮ ਇਨ ਪ੍ਰੋਗਰੈਸ ਹੈ।
ਸਫਾਈ ਹੋਣ ਦੀ ਹੈ।
ਸਾਹਮਣੇ ਲੱਗਣਾ ਜੀ ਇਹ ਪਾਲਕੀ ਸਾਹਿਬ ਬਣੂ ਜਿਹੜੀ। ਹੁਣ ਆਪਾਂ ਗੁਰਦੁਆਰਾ ਰਤਨਗੜ੍ਹ ਤੋਂ ਸੇਵਾ ਦੇਖ ਕੇ ਬਾਹਰ ਨਿਕਲ ਰਹੇ ਹਾਂ ਗੇਟ ਰਾਹੀਂ। ਸਾਹਮਣੇ ਅਸੀਂ ਅਗਲੇ ਗੁਰਦੁਆਰਾ ਸਾਹਿਬ ਦੇ ਵਿੱਚ ਜਾਵਾਂਗੇ ਤੇ ਤੁਸੀਂ ਸਾਡੇ ਨਾਲ ਬਣੇ ਰਹੋ।